ਆਪਣੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸੱਤ ਫਰਵਰੀ ਦੋ ਹਜ਼ਾਰ ਪੱਚੀ। ਅੱਜ ਮੈਂ ਤੁਹਾਨੂੰ, ਜੇ ਤੁਸੀਂ ਕਿਤੇ ਦਾ ਵੀ ਸਫ਼ਰ ਕਰਨਾ, ਰੇਲਵੇ ਦਾ ਫਾਰਮ ਭਰਨ ਬਾਰੇ ਦੱਸ ਰਿਹਾ। ਕਿਤੇ ਦੀ ਵੀ ਯਾਤਰਾ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਫਾਰਮ ਕਿਵੇਂ ਭਰਨਾ ਇਹ ਦੱਸ ਰਿਹਾ, ਤਾਂ ਜੋ ਤੁਹਾਨੂੰ ਖੱਜਲ ਖੁਆਰ ਨਾ ਹੋਣਾ ਪਵੇ। ਇੱਥੇ ਸਭ ਤੋਂ ਪਹਿਲਾਂ ਜੀ ਤੁਸੀਂ ਆਹ ਲਿਖਿਆ ਹੋਇਆ ਟ੍ਰੇਨ ਨੰਬਰ। ਇਹ ਤੁਸੀਂ ਜਾਂ ਤਾਂ ਤੁਹਾਡੇ ਮੰਨ ਲਾ ਕਿ ਔਨਲਾਈਨ ਐਪ ਤੋਂ ਚੈੱਕ ਕਰ ਸਕਦੇ ਹੋ, ਜਿਸ ਦਿਨ ਦਾ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ ਕਿ ਕਿਹੜੀ ਟ੍ਰੇਨ ਜਾ ਰਹੀ ਹੈ, ਜਾਂ ਇੱਥੋਂ ਤੁਸੀਂ ਇਹ ਉੱਥੇ ਸਟੇਸ਼ਨ 'ਤੇ ਜਾ ਕੇ ਵੀ ਪਤਾ ਕਰ ਸਕਦੇ ਹੋ ਜਿਸ ਦਿਨ ਤੁਸੀਂ ਭਰਨ ਜਾਣਾ। ਇਹਨੂੰ ਤਾਂ ਉਸ ਤੁਸੀਂ ਉੱਥੇ ਜਾ ਕੇ ਲਿਖ ਸਕਦੇ ਹੋ, ਜਿਵੇਂ ਟ੍ਰੇਨ ਦਾ ਨੰਬਰ ਬਾਰਾਂ ਹਜ਼ਾਰ ਦੋ ਸੌ ਦਸ ਇੱਦਾਂ। ਉਹ ਤੋਂ ਬਾਅਦ ਕਲਾਸ ਆ ਗਈ ਜੀ, ਵੀ ਤੁਸੀਂ ਕਿਹੜੇ ਡੱਬੇ 'ਚ ਸਫ਼ਰ ਕਰਨਾ ਚਾਹੁੰਦੇ ਹੋ, ਸਲੀਪਰ 'ਚ ਕਰਨਾ ਚਾਹੁੰਦੇ ਹੋ ਜਾਂ ਏ ਸੀ ਡੱਬੇ 'ਚ ਸਫ਼ਰ ਕਰਨਾ ਚਾਹੁੰਦੇ ਹੋ। ਇੱਥੇ ਲਿਖ ਦਿਓ ਸਲੀਪਰ ਜਾਂ ਏ ਸੀ। ਉਸ ਤੋਂ ਬਾਅਦ ਆ ਗਿਆ ਜੀ ਸਟੇਸ਼ਨ, ਤੁਸੀਂ ਕਿੱਥੋਂ ਕਿੱਥੇ ਜਾਣਾ ਚਾਹੁੰਦੇ ਹੋ। ਮੰਨ ਲਓ ਕਿ ਪਟਿਆਲੇ ਤੋਂ ਤੁਸੀਂ ਰਾਜਪੁਰਾ ਜਾਣਾ ਚਾਹੁੰਦੇ ਹੋ, ਪਟਿਆਲਾ ਟੂ ਰਾਜਪੁਰਾ, ਇੱਥੇ ਰਾਜਪੁਰਾ ਭਰ ਦਿਓ ਜੀ। ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਅੰਬਾਲੇ ਤੋਂ ਪਟਨਾ ਸਾਹਿਬ ਜਾਂ ਅੰਬਾਲੇ ਤੋਂ ਹਜ਼ੂਰ ਸਾਹਿਬ, ਜਿੱਥੇ ਵੀ ਜਾਣਾ ਚਾਹੁੰਦੇ ਹੋ। ਉਹ ਤੋਂ ਬਾਅਦ ਆ ਗਿਆ ਜੀ ਮੋਬਾਇਲ ਨੰਬਰ। ਮੋਬਾਇਲ ਨੰਬਰ ਆ ਗਿਆ ਜੀ, ਮੰਨ ਲਓ ਆਪਣਾ ਮੋਬਾਇਲ ਨੰਬਰ ਭਰ ਦਿਓ। ਪੇਮੈਂਟ ਮੋਡ ਆ ਗਿਆ ਜੀ। ਉਹ ਤੋਂ ਬਾਅਦ ਪੇਮੈਂਟ ਮੋਡ ਤੁਸੀਂ ਕੈਸ਼ ਕਰਨਾ ਚਾਹੁੰਦੇ ਹੋ ਤਾਂ ਇੱਥੇ ਕੈਸ਼ ਲਿਖ ਦਿਓ, ਜੇ ਤੁਸੀਂ ਔਨਲਾਈਨ ਕਰਨਾ ਚਾਹੁੰਦੇ ਹੋ ਤਾਂ ਔਨਲਾਈਨ ਪੇਮੈਂਟ ਲਿਖ ਦਿਓ ਜੀ। ਇੱਥੇ ਤਰੀਕ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਸ ਦਿਨ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਤਰੀਕ ਲਿਖ ਦਿਓ। ਉਸ ਤੋਂ ਅੱਗੇ ਆ ਗਿਆ ਜੀ ਜਿਸ ਬੰਦੇ ਨੇ ਸਫ਼ਰ ਕਰਨਾ ਉਹਦਾ ਨਾਮ ਇੱਥੇ ਜੀ। ਇੱਕ ਫਾਰਮ 'ਤੇ ਤੁਸੀਂ ਛੇ ਬੰਦਿਆਂ ਦੇ ਨਾਮ ਭਰ ਸਕਦੇ ਹੋ। ਜੇ ਮੰਨ ਲਓ ਚਾਰ ਨੇ ਨਾ ਸਫ਼ਰ ਕਰਨਾ ਤਾਂ ਚਾਰ ਬੰਦਿਆਂ ਦੇ ਨਾਮ ਭਰੋ। ਜਿੰਨਿਆਂ ਨੇ ਵੀ ਸਫ਼ਰ ਕਰਨਾ ਉਨਿਆਂ ਦਾ ਨਾਮ ਆਊਗਾ। ਛੇ ਬੰਦਿਆਂ ਦਾ ਫਾਰਮ 'ਤੇ ਨਾਮ ਆ ਜਾਂਦਾ ਜੀ। ਪਹਿਲਾਂ ਨਾਮ ਭਰੋ ਜੀ ਆਪਣਾ। ਉਸ ਤੋਂ ਅੱਗੇ ਆ ਜਾਂਦਾ ਜੀ ਨੈਸ਼ਨੈਲਿਟੀ, ਵੀ ਤੁਸੀਂ ਕਿੱਥੇ ਦੇ ਵਾਸੀ ਹੋ, ਇੰਡੀਅਨ। ਉਸ ਤੋਂ ਅੱਗੇ ਆ ਗਿਆ ਜੀ ਜੈਂਡਰ, ਤੁਸੀਂ ਮੇਲ ਹੋ, ਫੀਮੇਲ ਹੋ, ਜੋ ਵੀ ਆ ਉਹ ਭਰ ਦਿਓ ਅੱਗੇ। ਉਹ ਤੋਂ ਅੱਗੇ ਆ ਗਿਆ ਜੀ ਏਜ, ਤੁਹਾਡੀ ਏਜ ਕਿੰਨੀ ਆ। ਉਸ ਤੋਂ ਅੱਗੇ ਆ ਗਿਆ ਜੀ, ਜੇ ਤੁਹਾਡੇ ਨਾਲ ਕੋਈ ਬੱਚਾ ਪੰਜ ਸਾਲ ਤੋਂ ਉੱਪਰ ਆ, ਬਾਰਾਂ ਸਾਲ ਤੱਕ ਆ, ਤੁਸੀਂ ਉਹਦੀ ਹਾਫ ਟਿਕਟ ਲੈਣਾ ਚਾਹੁੰਦੇ ਹੋ ਤਾਂ ਇੱਥੇ ਉਸਦਾ ਨਾਮ ਭਰੋ। ਇੰਡੀਅਨ, ਮੇਲ, ਫੀਮੇਲ, ਏਜ ਲਿਖ ਦਿਓ ਉਹਦੀ ਸੱਤ ਸਾਲ ਆ, ਇੱਥੇ ਉਹਦਾ ਹਾਫ ਲਿਖ ਦਿਓ ਜੀ। ਹਾਫ ਨਾਲ ਮੰਨ ਲਓ ਇਹ ਆ ਕਿ ਤੁਹਾਡੀ ਅੱਧੀ ਟਿਕਟ ਲੱਗੂਗੀ, ਪਰ ਬੱਚੇ ਨੂੰ ਸੀਟ ਨਹੀਂ ਮਿਲੂਗੀ। ਓਨਾ ਕੁ ਐਡਜਸਟ ਆਪਾਂ ਕਰ ਲੈਂਦੇ ਹੁੰਦੇ ਹਾਂ, ਇੱਕ ਦੋ ਜਣਾ ਉੱਠ ਜਾਂਦਾ ਜਾਂ ਬੱਚਾ ਤਾਂ ਨਾਲ ਵੀ ਬੈਠ ਜਾਂਦਾ ਹੁੰਦਾ। ਜਿਹੜੇ ਬੱਚਿਆਂ ਦੀ ਉਮਰ ਪੰਜ ਸਾਲ ਤੱਕ ਆ ਜੀ, ਇੱਕ ਤੋਂ ਲੈ ਕੇ ਪੰਜ ਸਾਲ ਤੱਕ, ਉਹਨਾਂ ਦਾ ਨਾਮ ਇੱਥੇ ਆਊਗਾ ਜੀ। ਨੈਸ਼ਨੈਲਿਟੀ ਮਤਲਬ ਇੰਡੀਅਨ, ਮੇਲ, ਫੀਮੇਲ, ਜੈਂਡਰ ਆ ਜਾਊਗਾ ਜੀ ਇੱਥੇ। ਇੱਥੇ ਏਜ ਆ ਜਾਊਗੀ ਚਾਰ ਸਾਲ। ਉਹਨਾਂ ਦਾ ਕੋਈ ਕਿਰਾਇਆ ਨਹੀਂ ਲੱਗਦਾ ਜੀ।
ਅੱਗੇ ਆ ਜਾਂਦਾ ਜੀ ਫੇਰ ਟ੍ਰੇਨ ਨੰਬਰ। ਵੈਸੇ ਇੱਥੇ ਭਰਨਾ ਭਰੋ ਜੀ, ਨਹੀਂ ਤਾਂ ਉੱਪਰ ਤੁਹਾਡਾ ਭਰਿਆ ਹੋਇਆ ਹੋਊਗਾ। ਉਸ ਤੋਂ ਅੱਗੇ ਆ ਜਾਂਦਾ ਜੀ ਜਿਹੜਾ ਨੇਮ ਆਫ ਐਪਲੀਕੇਸ਼ਨ, ਜਿਸ ਬੰਦੇ ਨੇ ਐਪਲੀਕੇਸ਼ਨ ਭਰੀ ਆ ਜੀ ਉਹਦਾ ਨੇਮ ਆ ਗਿਆ ਜੀ ਉਰੇ। ਐਪਲੀਕੇਸ਼ਨ ਭਰਨ ਤੋਂ ਬਾਅਦ ਫਿਰ ਫੁੱਲ ਐਡਰੈਸ ਆ ਗਿਆ ਜੀ। ਜਿਸ ਬੰਦੇ ਦੇ ਮੰਨ ਲਓ ਕਿ ਕਿਤੇ ਦਾ ਵੀ ਤੁਸੀਂ ਛੇ ਬੰਦਿਆਂ ਦਾ ਇਹ ਫਾਰਮ ਭਰਿਆ ਤਾਂ ਇੱਕ ਜਾਣੇ ਦਾ ਐਡਰੈਸ ਇੱਥੇ ਮੰਨ ਲਓ ਕਿ ਇੱਕ ਪਿੰਡ ਦਾ ਪਤਾ ਲਿਖ ਸਕਦੇ ਹੋ। ਇੱਥੇ ਪਤਾ ਲਿਖ ਕੇ ਪਿੰਡ ਦਾ, ਡਿਸਟ੍ਰਿਕਟ, ਪੋਸਟ ਆਫਿਸ ਲਿਖ ਕੇ ਜੀ। ਉਸ ਤੋਂ ਬਾਅਦ ਆ ਗਿਆ ਪਿੰਨ ਕੋਡ ਜੀ। ਪਿੰਨ ਕੋਡ ਭਰਨ ਤੋਂ ਬਾਅਦ ਇੱਥੇ ਸਿਗਨੇਚਰ ਆਫ ਐਪਲੀਕੈਂਟ ਜੀ, ਜਿਹਨੇ ਐਪਲੀਕੇਸ਼ਨ ਭਰੀ ਆ ਉਹ ਆਪਣੇ ਸਿਗਨੇਚਰ ਕਰਕੇ ਉਰੇ। ਬਾਕੀ ਜੋ ਕੁਛ ਦਿੱਤਾ ਹੋਇਆ ਉਹ ਇੰਨਾ ਕੁਛ ਭਰਨ ਦੀ ਕੋਈ ਲੋੜ ਨਹੀਂ। ਇਹ ਮੇਨ ਮੇਨ ਜਿਹਾ ਕੰਮ ਆ ਜੀ ਜਿਹੜਾ ਭਰਨ ਦੀ ਲੋੜ ਆ। ਬਾਕੀ ਗੱਲ ਇਹ ਆ ਜੀ, ਜੇ ਤੁਸੀਂ ਮੰਨ ਲਓ ਬਾਰਾਂ ਬੰਦੇ ਹੋ ਜਾਂ ਗਿਆਰਾਂ ਬੰਦੇ ਹੋ, ਦਸ ਬੰਦੇ ਹੋ, ਤਾਂ ਤੁਹਾਨੂੰ ਦੋ ਫਾਰਮ ਭਰਨੇ ਪੈਣਗੇ। ਫਾਰਮ ਤੁਸੀਂ ਜਿਸ ਦਿਨ ਤੁਸੀਂ ਮੰਨ ਲਓ ਕਿ ਅਪ੍ਰੈਲ 'ਚ ਜਾਣਾ, ਪੱਚੀ ਅਪ੍ਰੈਲ ਨੂੰ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਚੌਵੀ ਫਰਵਰੀ ਨੂੰ ਤੁਹਾਡਾ ਫਾਰਮ ਭਰਿਆ ਜਾਊਗਾ। ਚੌਵੀ ਫਰਵਰੀ ਨੂੰ ਪਤਾ ਲੱਗੂਗਾ ਕਿ ਕਿਹੜੀ ਟ੍ਰੇਨ ਜਾਂਦੀ ਹੈ, ਕਿੰਨੇ ਵਜੇ ਜਾਂਦੀ ਹੈ। ਸੱਠ ਦਿਨਾਂ ਦਾ ਹੀ ਇਹ ਟਾਈਮ ਹੁੰਦਾ, ਸੱਠ ਦਿਨਾਂ ਦੇ ਵਿੱਚ ਵਿੱਚ ਫਾਰਮ ਭਰਿਆ ਜਾਂਦਾ। ਮੰਨ ਲਓ ਕਿ ਸੱਠ ਦਿਨ ਪਹਿਲਾਂ ਭਰਿਆ ਜਾਂਦਾ। ਜੇ ਤੁਸੀਂ ਮੰਨ ਲਓ ਕਿ ਇਹੀ ਮਈ 'ਚ ਜਾਣਾ ਚਾਹੁੰਦੇ ਹੋ, ਵੀਹ ਮਈ ਨੂੰ, ਤਾਂ ਤੁਹਾਡਾ ਉੱਨੀ ਮਾਰਚ ਨੂੰ ਟਿਕਟਾਂ ਤੁਹਾਨੂੰ ਬੁੱਕ ਕਰਾਉਣੀਆਂ ਪੈਣਗੀਆਂ। ਅਤੇ ਫਾਰਮ ਤੁਸੀਂ ਪਹਿਲਾਂ ਹੀ ਲਿਆਓ, ਚਾਹੇ ਦੋ ਚਾਰ ਦਿਨ ਪਹਿਲਾਂ, ਕਿਉਂਕਿ ਮੌਕੇ 'ਤੇ ਫਾਰਮ ਭਰਨ ਦਾ ਉੱਥੇ ਟਾਈਮ ਨਹੀਂ ਹੁੰਦਾ, ਲਾਈਨ ਲੱਗ ਜਾਂਦੀ ਆ। ਜਦੋਂ ਵੀ ਤੁਸੀਂ ਕਦੇ ਫਾਰਮ ਭਰਨ ਜਾਣਾ ਜੀ, ਤੁਸੀਂ ਮੰਨ ਲਓ ਕਿ ਕੋਸ਼ਿਸ਼ ਕਰੋ ਵੱਧ ਤੋਂ ਵੱਧ ਕਿ ਛੇ ਵਜੇ ਉੱਥੇ ਪਹੁੰਚ ਜਾਵੋ, ਤਾਂ ਜੋ ਤੁਹਾਡੀਆਂ ਟਿਕਟਾਂ, ਜੇਕਰ ਤੁਸੀਂ ਛੇ ਕੁ ਜਾਣਿਆਂ ਦੀ ਟਿਕਟ ਬੁੱਕ ਕਰਾਉਣੀ ਆ ਤਾਂ ਤਾਂ ਕੋਈ ਗੱਲ ਨਹੀਂ, ਤੁਹਾਡਾ ਮੰਨ ਲਓ ਚੱਲ ਜਾਂਦਾ। ਜੇ ਤੁਸੀਂ ਮੰਨ ਲਓ ਬਾਰਾਂ ਦੀ ਕਰਾਉਣੀ ਆ ਤਾਂ ਸਮਝ ਲਓ ਕਿ ਦੋ ਫਾਰਮ ਲੱਗਣਗੇ, ਤਾਂ ਦੋਏ ਬੰਦਿਆਂ ਨੂੰ ਜਾਣਾ ਪਊਗਾ। ਦੂਜੀ ਗੱਲ ਇਹ ਆ ਜੀ, ਇੱਕ ਗਲਤੀ ਕਦੇ ਨਹੀਂ ਕਰਨੀ ਕਿ ਫਾਰਮ ਬੰਦਾ ਕਈ ਵਾਰ ਸੋਚ ਲੈਂਦਾ ਕਿ ਇੱਕੋ ਬੰਦਾ ਭਰ ਦੂਗਾ ਘਰ 'ਚ ਵੀ ਦੋ ਫਾਰਮ ਨੇ। ਹਮੇਸ਼ਾ ਫਾਰਮ ਵੱਖ-ਵੱਖ ਬੰਦੇ ਨੇ ਭਰਨੇ ਨੇ। ਦੋ ਜੇ ਦੋ ਫਾਰਮ ਨੇ ਤਾਂ ਦੋ ਜਾਣਿਆਂ ਦੀ ਰਾਈਟਿੰਗ ਹੋਣੀ ਚਾਹੀਦੀ ਹੈ। ਦੋਹਾਂ ਦਾ ਐਡਰੈਸ ਵੀ ਸੇਮ ਨਹੀਂ ਹੋਣਾ ਚਾਹੀਦਾ, ਅਲੱਗ-ਅਲੱਗ ਹੋਣਾ ਚਾਹੀਦਾ, ਨਹੀਂ ਤਾਂ ਫਿਰ ਉੱਥੇ ਜਾ ਕੇ ਤੁਹਾਨੂੰ ਦੁਬਾਰਾ ਫਾਰਮ ਭਰਨਾ ਪਊਗਾ। ਜੇ ਤਿੰਨ ਫਾਰਮ ਨੇ ਤਾਂ ਤਿੰਨ ਜਾਣਿਆਂ ਦੀ ਰਾਈਟਿੰਗ ਚਾਹੀਦੀ ਆ। ਤਿੰਨਾਂ ਨੂੰ ਫਾਰਮ ਅਲੱਗ-ਅਲੱਗ ਰਾਈਟਿੰਗ 'ਚ ਭਰ ਕੇ ਅਲੱਗ-ਅਲੱਗ ਪਤਾ ਦੱਸਣਾ ਪਊਗਾ ਉਹਤੇ ਐਡਰੈਸ ਜੀ। ਦੂਜੀ ਗੱਲ ਇਹ ਹੈ ਜੀ, ਤੁਸੀਂ ਇੱਕ ਗਲਤੀ ਕਦੇ ਨਹੀਂ ਕਰਨੀ ਕਿ ਤੁਸੀਂ ਮੰਨ ਲਓ ਅਸੀਂ ਵੀ ਜਿਸ ਜਦੋਂ ਮੈਂ ਖੱਜਲ ਹੋਇਆ ਤਾਂ ਕਰਕੇ ਮੈਂ ਦੱਸ ਰਿਹਾ ਕਿ ਫਾਰਮ ਕਿਵੇਂ ਭਰਨਾ। ਅਸੀਂ ਪਹਿਲੇ ਦਿਨ ਗਏ, ਅਸੀਂ ਬਾਰਾਂ ਇੱਕ ਵਜੇ ਵਗ ਗਏ, ਉਦੋਂ ਸਾਨੂੰ ਪਤਾ ਲੱਗਿਆ ਕਿ ਫਾਰਮ ਭਰਨਾ ਤਾਂ ਸਵੇਰੇ ਮੰਨ ਲਾ ਕਿ ਟਿਕਟ ਬੁੱਕ ਕਰਾਉਣੀ ਆ, ਸਵੇਰੇ ਆਉਣਾ ਪੈਂਦਾ। ਦੂਜੇ ਦਿਨ ਸਵੇਰੇ ਗਏ ਤਾਂ ਅਸੀਂ ਫਾਰਮ ਲੈ ਕੇ ਨਹੀਂ ਆਏ, ਫੇਰ ਲੇਟ ਹੋ ਗਿਆ ਸੀ। ਤੀਜੇ ਦਿਨ ਫਾਰਮ ਲੈ ਕੇ ਆਏ ਤਾਂ ਮੰਨ ਲਾ ਕਿ ਅਸੀਂ ਪੰਜਾਬੀ 'ਚ ਭਰ ਕੇ ਲੈ ਗਏ ਉਹਨਾਂ ਨੂੰ। ਪੰਜਾਬੀ 'ਚ ਭਰ ਕੇ ਲੈ ਕੇ ਗਏ, ਉਹ ਕਹਿੰਦੇ ਜੀ ਪੰਜਾਬੀ ਇਹ 'ਤੇ ਚੱਲਦੀ ਨਹੀਂ, ਜਾਂ ਇੰਗਲਿਸ਼ ਚੱਲੂਗੀ ਜਾਂ ਹਿੰਦੀ ਚੱਲੂਗੀ। ਪੰਜਾਬੀ ਵੈਸੇ ਆਪਣੀ ਮੰਨ ਲਓ ਕਿ ਭਾਸ਼ਾ ਹੀ, ਪਰ ਆਪਣਾ ਕੋਈ ਆਵਾਜ਼ ਨਹੀਂ ਉਠਾ ਰਿਹਾ। ਇਹ 'ਤੇ ਹੋਣਾ ਚਾਹੀਦਾ ਕਿ ਹਾਂ, ਕਿਸੇ ਬੰਦੇ ਨੂੰ ਨਹੀਂ ਭਰਨਾ ਆਉਂਦਾ ਹਿੰਦੀ 'ਚ ਜਾਂ ਇੰਗਲਿਸ਼ 'ਚ, ਪੰਜਾਬੀ 'ਚ ਭਰਨਾ ਦੀ ਸਹੂਲਤ ਚਾਹੀਦੀ ਹੈ ਜੀ। ਇਹ 'ਤੇ ਹੋਣਾ ਚਾਹੀਦਾ ਕਿ ਪੰਜਾਬੀ 'ਚ ਭਰਿਆ ਜਾਵੇ ਫਾਰਮ, ਪਰ ਉੱਥੇ ਪੰਜਾਬੀ ਨੂੰ ਨਹੀਂ ਸਵੀਕਾਰ ਕਰਦੇ, ਉਹ ਕਹਿੰਦੇ ਜਾਂ ਹਿੰਦੀ 'ਚ ਜਾਂ ਇੰਗਲਿਸ਼ 'ਚ ਜੀ।
ਦੂਜੀ ਗੱਲ ਇਹ ਆ ਜੀ ਕਿ ਟਿਕਟਾਂ ਬੁੱਕ ਕਰਾਉਣ ਦਾ ਫਾਇਦਾ ਕੀ ਹੁੰਦਾ? ਇੱਕ ਤਾਂ ਆਪਾਂ ਨੂੰ ਸੀਟ ਮਿਲ ਜਾਂਦੀ ਹੈ ਜੀ, ਕੋਈ ਹਰਾਸਮੈਂਟ ਨਹੀਂ ਹੁੰਦੀ ਹੈ ਨਾ, ਖੜ੍ਹ ਕੇ ਨਹੀਂ ਜਾਣਾ ਪੈਂਦਾ, ਜਾਂ ਕਈ ਵਾਰ ਆਪਾਂ ਨੂੰ ਇਹ ਡਰ ਨਹੀਂ ਹੁੰਦਾ ਵੀ ਚੈੱਕਰ ਆ ਗਿਆ, ਟੀ ਟੀ ਆ ਗਿਆ ਤਾਂ ਆਪਾਂ ਨੂੰ ਮੰਨ ਲਾ ਕਿ ਕੋਈ ਬੋਲੂਗਾ, ਜਾਂ ਮੰਨ ਲਾ ਕਿ ਆਪਾਂ ਨੂੰ ਜੇ ਆਪਾਂ ਫੜੇ ਜਾਂਦੇ ਹਾਂ ਬਿਨਾਂ ਟਿਕਟ ਤੋਂ ਤਾਂ ਆਪਾਂ ਨੂੰ ਦਸ ਗੁਣਾ ਜੁਰਮਾਨਾ ਦੇਣਾ ਪੈਂਦਾ। ਟਿਕਟ ਬੁੱਕ ਕਰਾਉਣ ਦਾ ਇੱਕ ਫਾਇਦਾ ਇਹ ਵੀ ਹੁੰਦਾ, ਰੱਬ ਕਰਕੇ ਇੱਦਾਂ ਦਾ ਹਾਦਸਾ ਕਿਸੇ ਨਾਲ ਨਾ ਵਾਪਰੇ, ਅਗਰ ਟ੍ਰੇਨ 'ਚ ਕੋਈ ਹਾਦਸਾ ਵਾਪਰ ਜਾਂਦਾ ਤਾਂ ਆਪਣੇ ਪਰਿਵਾਰ ਨੂੰ ਬੀਮਾ ਮਿਲ ਜਾਂਦਾ। ਜੋ ਬੰਦੇ ਦੀ ਟਿਕਟ ਬੁੱਕ ਕਰਾਈ ਹੁੰਦੀ ਆ ਉਹਦਾ ਬੀਮਾ ਹੁੰਦਾ ਜੀ, ਇੱਕ ਦਸ ਬਾਰਾਂ ਲੱਖ ਰੁਪਈਆ ਜੋ ਵੀ ਰਾਸ਼ੀ ਆ ਉਹ ਪਰਿਵਾਰ ਨੂੰ ਮਿਲ ਜਾਂਦੀ ਆ। ਪਰ ਇੱਦਾਂ ਦਾ ਹਾਦਸਾ ਨਾ ਹੀ ਵਾਪਰੇ ਤਾਂ ਚੰਗੀ ਗੱਲ ਹੁੰਦੀ ਹੈ ਜੀ। ਬਾਕੀ ਇਹ ਆ ਜੀ, ਤੁਸੀਂ ਟਿਕਟਾਂ ਆਪਣੇ ਫੋਨ ਤੋਂ ਔਨਲਾਈਨ ਵੀ ਬੁੱਕ ਕਰ ਸਕਦੇ ਹੋ ਐਪ ਤੋਂ, ਪਰ ਇੱਕ ਫੋਨ ਤੋਂ ਜਿਸ ਤਰ੍ਹਾਂ ਇੱਕ ਫਾਰਮ ਤੋਂ ਛੇ ਟਿਕਟਾਂ ਭਰੀਆਂ ਜਾਂਦੀਆਂ ਨੇ, ਇੱਦਾਂ ਹੀ ਇੱਕ ਫੋਨ ਤੋਂ ਛੇ ਹੀ ਬੰਦਿਆਂ ਦੀ ਟਿਕਟ ਬੁੱਕ ਹੋਊਗੀ। ਜੇ ਵੱਧ ਬੰਦੇ ਨੇ, ਬਾਰਾਂ ਨੇ, ਗਿਆਰਾਂ ਨੇ, ਤਾਂ ਦੋ ਫੋਨਾਂ ਤੋਂ ਹੋਣਗੀਆਂ। ਬਾਕੀ ਇਹ ਆ ਜੀ, ਜੇ ਤੁਹਾਡੇ ਮੰਨ ਲਓ ਪੱਚੀ ਤੀਹ ਬੰਦੇ ਹੁੰਦੇ ਨੇ ਤਾਂ ਤੁਸੀਂ ਹਮੇਸ਼ਾ ਕੋਸ਼ਿਸ਼ ਕਰਿਓ ਕਿ ਤੁਹਾਡੇ ਨੇੜੇ ਨੇੜੇ ਜਿਵੇਂ ਸਟੇਸ਼ਨ ਪਟਿਆਲਾ ਹੋ ਗਿਆ, ਨਾਭਾ ਹੋ ਗਿਆ, ਤਾਂ ਤੁਹਾਡੇ ਦੋ ਬੰਦੇ ਦੋ ਫਾਰਮ ਪਟਿਆਲੇ ਜਮ੍ਹਾਂ ਕਰਾਉਣ, ਦੋ ਪਟਿਆ ਨਾਭੇ ਜਮ੍ਹਾਂ ਕਰਾਉਣ, ਤਾਂ ਜੋ ਮੰਨ ਲਓ ਕਿ ਕਿਉਂਕਿ ਸਾਈਟ ਆ ਜਿਹੜੀ ਉਹ ਇੱਕੋ ਟਾਈਮ ਖੁੱਲ੍ਹਦੀ ਆ ਸਾਰੇ ਸਟੇਸ਼ਨਾਂ 'ਤੇ ਅੱਠ ਵਜੇ, ਅਤੇ ਇੱਕ ਡੱਬੇ ਦੇ ਵਿੱਚ ਬਹੱਤਰ ਸੀਟਾਂ ਹੁੰਦੀਆਂ ਨੇ। ਉਹ ਡੱਬਾ ਜਿਹੜਾ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਹੀ ਬੁੱਕ ਹੋ ਜਾਂਦਾ, ਤਾਂ ਕਰਕੇ ਤੁਹਾਡਾ ਪਹਿਲਾ ਨੰਬਰ ਹੋਊਗਾ ਤਾਂ ਤੁਹਾਡੀਆਂ ਸੀਟਾਂ ਸਹੀ ਤਰੀਕੇ ਨਾਲ ਬੁੱਕ ਹੋ ਜਾਣਗੀਆਂ। ਨਹੀਂ ਤਾਂ ਫਿਰ ਮੰਨ ਲਓ ਕਿ ਤੁਸੀਂ ਚੌਵੀ ਬੰਦਿਆਂ ਨੇ ਜਾਣਾ ਤਾਂ ਮੰਨ ਲਓ ਕਿ ਤੁਹਾਡੀਆਂ ਵੀਹ ਕੁ ਬੰਦਿਆਂ ਦੀਆਂ ਤਾਂ ਪੰਦਰਾਂ ਦੀਆਂ ਬੁੱਕ ਹੋ ਜਾਣਗੀਆਂ, ਪੰਜ ਸੱਤ ਦੀਆਂ ਵੇਟਿੰਗ 'ਚ ਹੋਣਗੀਆਂ। ਵੇਟਿੰਗ ਕਲੀਅਰ ਤਾਂ ਹੋ ਜਾਂਦੀ ਹੁੰਦੀ ਆ ਜੇ ਵੇਟਿੰਗ ਦੀਆਂ ਟਿਕਟਾਂ ਮੰਨ ਲਾ ਕਿ ਬਾਰਾਂ ਤੇਰਾਂ ਪੰਦਰਾਂ ਤੱਕ ਹੋਏ, ਪੰਦਰਾਂ ਵੇਟਿੰਗ 'ਚ ਆ ਗਈਆਂ। ਜੇ ਉਹੀ ਪੈਂਤੀ ਤੀਹ ਪੈਂਤੀ 'ਤੇ ਵੇਟਿੰਗ 'ਚ ਆਉਂਦੀਆਂ ਨੇ ਤਾਂ ਫਿਰ ਕਲੀਅਰ ਹੋਣ ਦੇ ਚਾਂਸ ਘੱਟ ਹੁੰਦੇ ਨੇ। ਵੈਸੇ ਮੰਨ ਲਾ ਬਾਰਾਂ ਤੇਰਾਂ ਤੱਕ ਤਾਂ ਉਹ ਵੇਟਿੰਗ ਵਾਲੀਆਂ ਬੁੱਕ ਹੋ ਜਾਂਦੀਆਂ ਹੁੰਦੀਆਂ ਨੇ ਤੁਹਾਡੀਆਂ ਕਲੀਅਰ, ਕਿਉਂਕਿ ਵਿੱਚੋਂ ਕੁਛ ਲੋਕ ਟਿਕਟਾਂ ਕੈਂਸਲ ਕਰਵਾ ਦਿੰਦੇ ਹੁੰਦੇ ਨੇ ਕੰਮ ਕਾਰ ਦੇ ਚੱਕਰ 'ਚ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਦੇਖਿਆ ਕਰੋ, ਤਾਂ ਜੋ ਮੰਨ ਲਾ ਕਿ ਸਾਨੂੰ ਵਧੀਆ ਲੱਗਿਆ ਅਸੀਂ ਹੋਰ ਵਧੀਆ ਵੀਡੀਓ ਬਣਾ ਸਕੀਏ। ਧੰਨਵਾਦ ਜੀ।